ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦੀ ਜਿਹੜੀ ਰਹਿਮ ਦੀ ਅਪੀਲ ਹੈ ਉਹ ਰਾਸ਼ਟਰਪਤੀ ਕੋਲ ਪੈਂਡਿੰਗ ਪਈ ਹੈ, ਉਹਦੇ ਤੇ ਐਕਸ਼ਨ ਨਹੀਂ ਹੋ ਰਿਹਾ।
ਹੂੰ। ਜੀ। ਹੂੰ।
ਪੰਜਾਬ ਦੇ ਵਿੱਚ ਅਸੀਂ ਕਈ ਸਾਰੀਆਂ ਐਗਜ਼ਾਮਪਲਾਂ ਦੇਖੀਆਂ ਕਿ ਕਿਵੇਂ ਜਿਹੜੀ ਇੱਕ ਪੰਜਾਬ ਦੇ ਹੱਕਾਂ ਦੀ ਲੜਾਈ, ਪੰਜਾਬ ਦੇ ਪਾਣੀਆਂ ਦੀ ਲੜਾਈ, ਰਾਜਧਾਨੀ ਦੀ ਲੜਾਈ ਹੈ ਨਾ, ਉਹ ਕਿਸ ਤਰ੍ਹਾਂ ਦੀ ਵੀਡੀਓ ਹੈ ਉਹ ਅਸੀਂ ਮਤਲਬ ਐਕਸਪਲੇਨ ਨਹੀਂ ਕਰ ਸਕਦੇ, ਕਿਉਂਕਿ ਉਸ ਨੂੰ ਦੇਖ ਕੇ ਇੰਨਾ ਝਟਕਾ ਬੰਦੇ ਨੂੰ ਲੱਗਦਾ ਕਿ ਕੋਈ ਬੰਦਾ ਇੰਨਾ ਵੀ ਗਿਰ ਜਾਂਦਾ।
ਜੀ। ਜੀ ਬਿਲਕੁਲ। ਹੂੰ। ਹੂੰ। ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ। ਕੰਟੈਂਟ ਇਹੋ ਜਿਹਾ ਪਾਇਆ ਜਾਂਦਾ ਹੈ ਜਾਂ ਇਹੋ ਜਿਹਾ ਕੰਟੈਂਟ ਇੰਟਰਨੈਟ 'ਤੇ ਆਉਂਦਾ ਹੈ ਤੇ ਉਹਨੂੰ ਸ਼ੇਅਰ ਕਰਨ ਦੀ ਬਜਾਏ ਜੇ ਰਿਪੋਰਟ ਕੀਤਾ ਜਾਵੇ ਤਾਂ
ਆਹ ਬੰਦੇ ਨੇ ਵੀਡੀਓ ਪਾਈ, ਇਹ ਗਲਤ ਕੰਮ ਹੈ ਜੀ, ਆਪਾਂ ਉਹਨੂੰ ਗਲਤ ਸਾਬਤ ਕਰਨ ਵਾਸਤੇ ਸ਼ੇਅਰ ਕਰਨਾ ਸ਼ੁਰੂ ਕਰ ਦਿੰਦਾ, ਪਰ ਅਸਲ ਅਸਲ ਵਿੱਚ ਅਸੀਂ ਉਹਦਾ ਮਕਸਦ ਪੂਰਾ ਕਰ ਰਹੇ ਹੁੰਦੇ ਹਾਂ।
ਸ਼ੇਅਰ ਕਰ ਦਿੰਦੇ। ਜੀ ਜੀ। ਜੀ।
ਲੋਕ ਸਭਾ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਫ਼ ਤੌਰ ਤੇ ਕਹਿ ਚੁੱਕੇ ਕਿ ਜੀ ਜਿਹੜੇ ਮਾਫੀ ਨਹੀਂ ਮੰਗਦੇ ਅਸੀਂ ਉਹਨਾਂ ਨੂੰ ਕਿਵੇਂ ਛੱਡ ਦਈਏ।
ਜੀ। ਹੂੰ।
ਜਿਹੜੇ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਹੋ ਰਹੀ ਹੈ ਤਾਂ ਉਹ ਉਸ ਬਾਰੇ ਅਕਾਲੀ ਦਲ ਦੇ ਜਿਹੜੇ ਲੋਕ ਸਭਾ ਮੈਂਬਰ ਹੈ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਮਾਮਲਾ ਚੱਕਿਆ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਫਿਰ ਹਾਜ਼ਰ ਹੋਏ ਹਾਂ ਪੰਜਾਬ ਦੇ ਕੁਝ ਚਲੰਤ ਮੁੱਦਿਆਂ ਨੂੰ ਲੈ ਕੇ ਤੇ ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਗੁਰਜੀਤ।
ਸਰ, ਸਭ ਤੋਂ ਪਹਿਲਾਂ ਆਪਾਂ ਅੱਜ ਇੱਕ ਅਜਿਹੀ ਖਬਰ ਲਵਾਂਗੇ ਜੋ ਸਾਡੇ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੀ ਬੇਅੰਤ ਸਿੰਘ, ਉਹਨਾਂ ਦਾ ਜਿਹੜਾ ਕਤਲ ਕੇਸ ਹੈ ਉਹਦੇ ਵਿੱਚ ਜਿਹੜੇ ਦੋਸ਼ੀ ਸੀ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੇ ਕੇਸ ਵਿੱਚ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੋਂ ਪੁੱਛਿਆ ਹੈ ਕਿ ਉਹਨਾਂ ਨੂੰ ਹਾਲੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੜਾ ਗੰਭੀਰ ਕੇਸ ਹੈ ਔਰ ਬਲਵੰਤ ਸਿੰਘ ਰਾਜੋਆਣਾ ਜਿਹੜਾ ਹੈ ਉਹ ਪਿਛਲੇ ਉਨੱਤੀ ਸਾਲ ਤੋਂ ਜੇਲ੍ਹ 'ਚ ਨੇ।
ਜੀ। ਹੂੰ। ਹੂੰ।
ਸੋ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜਾ ਬੇਅੰਤ ਸਿੰਘ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਬੰਬ ਧਮਾਕੇ ਦੇ ਵਿੱਚ ਉਹਨਾਂ ਦੀ ਜਿਹੜਾ ਹੈ ਮੌਤ ਹੋ ਗਈ ਸੀ, ਉਹਨਾਂ ਦੇ ਨਾਲ ਸੋਲਾਂ ਹੋਰ ਬੰਦਿਆਂ ਦੀ ਮੌਤ ਹੋਈ ਸੀਗੀ।
ਜੀ। ਹੂੰ। ਜੀ।
ਸੋ ਉਹਦੇ ਵਿੱਚ ਜਿਹੜਾ ਕਈ ਬੰਦਿਆਂ ਨੂੰ ਦੋਸ਼ੀ ਪਾਇਆ ਗਿਆ ਸੀਗਾ, ਜਗਤਾਰ ਸਿੰਘ ਹਵਾਰਾ ਵੀ ਉਹਨਾਂ ਚੋਂ ਇੱਕ ਨੇ ਤੇ ਬਲਵੰਤ ਸਿੰਘ ਰਾਜੋਆਣਾ ਵੀ ਉਹਨਾਂ ਚੋਂ ਇੱਕ ਨੇ।
ਹੂੰ। ਜੀ।
ਸੋ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੋਈ ਹੈ ਤੇ ਉਹਨਾਂ ਨੇ ਕੋਰਟ ਦੇ ਵਿੱਚ ਆਪਣੀ ਜਿਹੜੀ ਗੁਨਾਹ ਮੰਨ ਲਿਆ ਸੀਗਾ, ਕਿਹਾ ਸੀਗਾ ਕਿ ਉਹਨਾਂ ਨੇ ਇਹ ਜਿਹੜਾ ਮਰਡਰ ਕੀਤਾ ਤੇ ਉਹਨਾਂ ਨੇ ਅਦਾਲਤ ਤੋਂ ਇਹ ਵੀ ਨਹੀਂ ਕਿਹਾ ਕਿ ਉਹਨਾਂ ਨੂੰ ਮਾਫ ਕੀਤਾ ਜਾਵੇ।
ਜੀ। ਹੂੰ।
ਸੋ ਉਹਨਾਂ ਦੀ ਫਾਂਸੀ ਦੀ ਸਜ਼ਾ ਤੋਂ ਅਠਾਈ ਸਾਲ ਅੱਠ ਮਹੀਨੇ ਉਹਨਾਂ ਨੂੰ ਹੋ ਗਏ ਆ ਜੇਲ੍ਹ ਦੇ ਵਿੱਚ,
ਹੂੰ।
ਤੇ ਉਹਨਾਂ ਦੀ ਜਿਹੜੀ ਫਾਂਸੀ ਦਾ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਦੀ ਮੰਗ ਜਿਹੜੀ ਹੈ ਕਾਫੀ ਲੰਮੇ ਸਮੇਂ ਤੋਂ ਰਹੀ ਹੈ ਤੇ ਉਹ ਜਿਹੜੀ ਹੈ ਸਰਕਾਰ ਨੇ ਇੱਕ ਤਰ੍ਹਾਂ ਦਾ ਮੰਨ ਵੀ ਲਿਆ ਸੀਗਾ ਕਿ ਦੋ ਜਦੋਂ ਗੁਰੂ ਨਾਨਕ ਸਾਹਿਬ ਦੇ ਸਾਢੇ ਪੰਜ ਸੌ ਸਾਲਾਂ ਮਨਾਏ ਗਏ ਉਹਨਾਂ ਦੇ ਜਿਹੜੇ ਪ੍ਰੋਗਰਾਮ ਹੋਏ ਸੀਗੇ, ਉਦੋਂ ਮੋਦੀ ਸਰਕਾਰ ਨੇ ਖੁਦ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਉਮਰ ਕੈਦ, ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਸੀਗਾ।
ਹੂੰ। ਜੀ। ਹੂੰ।
ਪਰ ਇਹਦੇ ਬਾਵਜੂਦ ਵੀ ਨਾ ਉਹਨਾਂ ਦੀ ਰਿਹਾਈ ਹੋਈ ਤੇ ਨਾ ਉਹਦੇ ਫੈਸਲੇ ਤੇ ਅਮਲ ਹੋਇਆ। ਸੋ ਪਿਛਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਫ਼ ਤੌਰ ਤੇ ਕਹਿ ਚੁੱਕੇ ਕਿ ਜੀ ਜਿਹੜੇ ਮਾਫੀ ਨਹੀਂ ਮੰਗਦੇ ਅਸੀਂ ਉਹਨਾਂ ਨੂੰ ਕਿਵੇਂ ਛੱਡ ਦਈਏ, ਹੈ ਨਾ। ਜਦੋਂ ਜਿਹੜੇ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਹੋ ਰਹੀ ਹੈ ਤਾਂ ਉਹ ਉਸ ਬਾਰੇ ਅਕਾਲੀ ਦਲ ਦੇ ਜਿਹੜੇ ਲੋਕ ਸਭਾ ਮੈਂਬਰ ਹੈ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਮਾਮਲਾ ਚੱਕਿਆ ਸੀਗਾ ਤੇ ਪੰਜਾਬ ਦੇ ਹੋਰ ਵੀ ਕਈ ਲੋਕ ਸਭਾ ਮੈਂਬਰ ਇਸ ਮੁੱਦੇ ਨੂੰ ਵਾਰ-ਵਾਰ ਚੱਕਦੇ ਰਹਿੰਦੇ ਆ। ਪਰ ਅਮਿਤ ਸ਼ਾਹ ਨੇ ਜਿਹੜੀ ਸਟੇਟਮੈਂਟ ਦਿੱਤੀ ਸੀ ਉਹ ਤੋਂ ਸਾਫ਼ ਸੀਗਾ ਕਿ ਉਹਨਾਂ ਦੀ ਜਿਹੜੀ ਰਿਹਾਈ ਆ ਉਹ ਨਹੀਂ ਹੋਏਗੀ। ਪਰ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦੀ ਜਿਹੜੀ ਰਹਿਮ ਦੀ ਅਪੀਲ ਹੈ ਉਹ ਰਾਸ਼ਟਰਪਤੀ ਕੋਲ ਪੈਂਡਿੰਗ ਪਈ ਹੈ, ਉਹਦੇ ਤੇ ਐਕਸ਼ਨ ਨਹੀਂ ਹੋ ਰਿਹਾ। ਸੋ ਉਹਦੇ ਤੇ ਉੱਤੇ ਐਕਸ਼ਨ ਨਹੀਂ ਹੋ ਰਿਹਾ ਤੇ ਲਗਾਤਾਰ ਬੰਦਾ ਜੇਲ੍ਹ 'ਚ ਵੀ ਹੈ। ਸੋ ਜੇ ਕਿਸੇ ਬੰਦੇ ਨੇ ਕ੍ਰਾਈਮ ਕੀਤਾ, ਭਾਰਤੀ ਸੰਵਿਧਾਨ ਦੇ ਮੁਤਾਬਕ ਜੇ ਕਿਸੇ ਬੰਦੇ ਨੇ ਕ੍ਰਾਈਮ ਕੀਤਾ ਤਾਂ ਉਸ ਨੂੰ ਇੱਕ ਸਜ਼ਾ ਕੋਰਟ ਨੇ ਸੁਣਾ ਦਿੱਤੀ, ਮੰਨ ਲਓ ਕਿ ਉਹਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਹੈ ਨਾ, ਫਾਂਸੀ ਦੀ ਸਜ਼ਾ ਦੇ ਦਿੱਤੀ। ਸੋ ਫਾਂਸੀ ਦੀ ਸਜ਼ਾ ਤਾਂ ਉਹਨਾਂ ਨੂੰ ਜਿਹੜੀ ਹੈ ਉਹ ਮਤਲਬ ਮਾਫ ਨਹੀਂ ਕੀਤੀ ਗਈ ਹੈ ਨਾ, ਉਮਰ ਕੈਦ ਦੇ ਵਿੱਚ ਤਬਦੀਲ ਨਹੀਂ ਕੀਤਾ ਗਿਆ। ਰਾਸ਼ਟਰਪਤੀ ਨੇ ਉਦੋਂ ਰੋਕ ਲਗਾਈ ਸੀਗੀ ਜਦੋਂ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੇਣੀ ਸੀਗੀ, ਉਦੋਂ ਪੰਜਾਬ ਦੇ ਵਿੱਚ ਇੱਕ ਵੱਡੀ ਮੂਵਮੈਂਟ ਖੜੀ ਹੋਈ ਸੀਗੀ। ਪ੍ਰਕਾਸ਼ ਸਿੰਘ ਬਾਦਲ ਅਕਾਲ ਹੋਣੀ ਮੁੱਖ ਮੰਤਰੀ ਸੀਗੇ, ਅਕਾਲੀ ਦਲ ਦੀ ਸਰਕਾਰ ਸੀਗੀ। ਉਦੋਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਸਜ਼ਾ ਜਿਹੜੀ ਹੈ ਸਜ਼ਾ ਉੱਤੇ ਰੋਕ ਲਾ ਦਿੱਤੀ ਗਈ ਸੀ, ਪਰ ਰਾਸ਼ਟਰਪਤੀ ਨੇ ਇਹਦੇ ਬਾਰੇ ਡਿਸੀਜਨ ਨਹੀਂ ਲਿਆ। ਕੇਂਦਰ ਸਰਕਾਰ ਨੇ ਵੀ ਇਹਦੇ ਬਾਰੇ ਨੋਟੀਫਿਕੇਸ਼ਨ ਜਾਰੀ ਕਰਕੇ ਐਕਸ਼ਨ ਨਹੀਂ ਲਿਆ। ਸੋ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਫਸਿਆ ਹੋਇਆ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਇਹ ਵੀ ਖਬਰਾਂ ਸੁਣੀਆਂ ਕਿ ਬਲਵੰਤ ਸਿੰਘ ਰਾਜੋਆਣਾ ਨੇ ਐਸਜੀਪੀਸੀ ਨੂੰ ਕਿਹਾ ਸੀਗਾ ਕਿ ਉਹ ਜਿਹੜੀ ਪਟੀਸ਼ਨ ਪਾਈ ਹੋਈ ਹੈ ਉਹ ਵਾਪਸ ਵਾਪਸ ਲੈ, ਹੈ ਨਾ। ਸੋ ਹੁਣ ਕੇਂਦਰ ਸਰਕਾਰ ਦੀ ਇਹ ਦਲੀਲ ਹੈ ਕਿ ਰਾਜੋਆਣਾ ਹੋਣਾ ਨੇ ਆਪ ਜਿਹੜੀ ਹੈ ਉਹ ਰਹਿਮ ਦੀ ਅਪੀਲ ਨਹੀਂ ਪਾਈ ਹੈ, ਉਹ ਸ਼੍ਰੋਮਣੀ ਕਮੇਟੀ ਵੱਲੋਂ ਪਾਈ ਗਈ ਹੈ। ਸੋ ਇਹ ਮਾਮਲਾ ਹੁਣ ਇਸ ਕਰਕੇ ਵਿਚਾਲੇ ਫਸਿਆ ਹੋਇਆ ਹੈ ਕਿ ਕੇਂਦਰ ਸਰਕਾਰ ਇਹਦੇ ਤੇ ਕੋਈ ਫੈਸਲਾ ਨਹੀਂ ਲੈ ਰਹੀ ਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇਹ ਸਵਾਲ ਪੁੱਛਿਆ ਕਿ ਤੁਸੀਂ ਇਹਦੇ ਤੇ ਫੈਸਲਾ ਕਿਉਂ ਨਹੀਂ ਲੈ ਰਹੇ ਤੇ ਇਹ ਫੈਸਲਾ ਜਿਹੜਾ ਹੈ ਜਲਦੀ ਲਿਆ ਜਾਣਾ ਚਾਹੀਦਾ ਸੀ।
ਜੀ,
ਹੁਣ ਇਹ ਥੋੜਾ ਵੀ ਬੰਦਾ ਉਮਰ ਕੈਦ ਵੀ ਕੱਟੇ ਤੇ ਫਿਰ ਉਹਨੂੰ ਫਾਂਸੀ ਫਾਂਸੀ ਦੀ ਸਜ਼ਾ ਵੀ ਦਿਓ। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਡਿਸੀਜਨ ਹੈ ਜਾਂ ਇਸ ਤਰ੍ਹਾਂ ਦਾ ਜਿਹੜਾ ਇਸ ਮਾਮਲੇ ਦੇ ਵਿੱਚ ਕਾਰਵਾਈ ਦਾ ਨਾ ਹੋਣਾ ਇੱਕ ਸਿੱਖ ਭਾਈਚਾਰੇ ਦੇ ਵਿੱਚ ਇੱਕ ਅਲਹਿਦਗੀ ਦੀ ਭਾਵਨਾ ਵੀ ਪੈਦਾ ਕਰਦਾ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਉਸ ਨੂੰ ਇਹਦੇ ਉੱਤੇ ਫੈਸਲਾ ਲੈਣਾ ਚਾਹੀਦਾ ਸੀਗਾ ਤੇ ਇਹਦੇ ਉੱਤੇ ਜਿਹੜਾ ਅਮਲ ਕਰਨਾ ਚਾਹੀਦਾ ਸੀਗਾ, ਕਿਉਂਕਿ ਸੁਪਰੀਮ ਕੋਰਟ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਹੈ ਉਹਨੂੰ ਉਮਰ ਕੈਦ ਦੇ ਵਿੱਚ ਨਹੀਂ ਬਦਲਿਆ ਹੋਇਆ।
ਹੂੰ ਬਿਲਕੁਲ।
ਸੁਪਰੀਮ ਕੋਰਟ ਦਾ ਇਹ ਕੋਈ ਡਿਸੀਜਨ ਨਹੀਂ ਹੈ।
ਹੂੰ
ਰਾਸ਼ਟਰਪਤੀ ਨੇ ਉਹਨਾਂ ਦੀ ਸਜ਼ਾ ਦੇ ਉੱਤੇ, ਫਾਂਸੀ ਦੀ ਸਜ਼ਾ ਦੇ ਉੱਤੇ ਰੋਕ ਲਾਈ ਸੀ, ਪਰ ਜਿਹੜਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣਾ, ਉਹ ਕੇਂਦਰ ਨੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ, ਪਰ ਉਹਦੇ ਤੇ ਅਮਲ ਨਹੀਂ ਹੋਇਆ ਤੇ ਉਹ ਮਤਲਬ ਜੇਲ੍ਹ ਦੇ ਵਿੱਚ ਹੀ ਇੱਕ ਤਰ੍ਹਾਂ ਦੇ ਨਾਲ ਜਿਹੜੀਆਂ ਫਾਂਸੀ ਵਾਲੀਆਂ ਕਹਿੰਦੇ ਚੱਕੀਆਂ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ।
ਜੀ ਹੂੰ ਜੀ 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 ਹੂੰ
ਸੋ ਇਹ ਬਹੁਤ ਮਨੁੱਖੀ ਅਧਿਕਾਰਾਂ ਦਾ ਇੱਕ ਵੱਡਾ ਇਸ਼ੂ ਹੈ। ਭਾਵੇਂ ਕੋਈ ਬੰਦਾ ਜੇ ਉਹਨਾਂ ਕ੍ਰਾਈਮ ਕੀਤਾ, ਉਹਨਾਂ ਮੰਨ ਲਿਆ, ਉਹਨੂੰ ਤੁਸੀਂ ਜੋ ਸਜ਼ਾ ਦੇਣੀ ਸੀ ਦਿਓ, ਪਰ ਇਹ ਇਹ ਨਹੀਂ ਹੈ ਕਿ ਇੱਕ ਬੰਦੇ ਨੂੰ ਇੱਕ ਕ੍ਰਾਈਮ ਦੇ ਵਾਸਤੇ ਦੋ ਸਜ਼ਾਵਾਂ ਤੁਸੀਂ ਦਿਓ, ਹੈ ਨਾ।
ਹੂੰ ਜੀ ਜੀ ਬਿਲਕੁਲ। ਹੂੰ
ਸੋ ਇਹ ਇਹਦੇ ਨਾਲ ਜਿਹੜਾ ਇੱਕ ਭਾਈਚਾਰੇ ਦੇ ਵਿੱਚ ਵੀ ਇੱਕ ਰਿਜ਼ੈਂਟਮੈਂਟ ਜਿਹੜੀ ਹੈ ਫੈਲਦੀ ਹੈ, ਉਹ ਇੱਕ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਐਲੀਨੇਟ ਫੀਲ ਕਰਦੇ, ਇਕੱਲਤਾ ਫੀਲ ਕਰਦੇ ਕਿ ਸਾਡੇ ਨਾਲ ਦੋ ਨੰਬਰ ਦੇ ਸ਼ਹਿਰੀਆਂ ਵਾਲਾ ਵਿਵਹਾਰ ਜਿਹੜਾ ਉਹ ਹੁੰਦਾ ਹੈ।
ਜੀ ਜੀ ਹੂੰ ਹੂੰ ਹੂੰ
ਸੋ ਇਹਨੂੰ ਕਿ ਇਸੇ ਸੰਦਰਭ ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜਾ ਹੈ ਕਿ ਜਿਹੜਾ ਕੇਂਦਰ ਸਰਕਾਰ ਤੋਂ ਪੁੱਛਿਆ ਸੀਗਾ ਤੇ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਤੋਂ ਵੀ ਔਰ ਚੰਡੀਗੜ੍ਹ, ਕਿਉਂਕਿ ਇਹ ਕ੍ਰਾਈਮ ਚੰਡੀਗੜ੍ਹ ਦੇ ਵਿੱਚ ਹੋਇਆ ਸੀਗਾ, ਉਹ ਉਹਦੇ ਤੋਂ ਵੀ ਇਹ ਜਵਾਬ ਤਲਬੀ ਕੀਤੀ ਗਈ।
ਜੀ ਹੂੰ ਬਿਲਕੁਲ। ਸੋ ਸਰ, ਅੱਗੇ ਵੱਧਦੇ ਹਾਂ, ਹੁਣ ਗੱਲ ਕਰਦੇ ਹਾਂ ਐਸ ਜੀ ਪੀ ਸੀ ਦਰਬਾਰ ਸਾਹਿਬ, ਸਿੱਖਾਂ ਦਾ ਬੜਾ ਪਾਵਨ ਸਥਾਨ ਮੰਨਿਆ ਜਾਂਦਾ ਹੈ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ।
ਹੂੰ
ਸੋ ਉਧਰੋਂ ਖਬਰ ਆ ਰਹੀ ਹੈ ਕਿ ਜਿਹੜਾ ਏ ਆਈ ਦੇ ਨਾਲ ਇੱਕ ਮਤਲਬ ਇਤਰਾਜ਼ਯੋਗ ਵੀਡੀਓ ਸਾਹਮਣੇ ਆ ਰਹੀਆਂ ਨੇ।
ਹਾਂ ਹਾਂ
ਆਪਣੇ ਜੋ ਅਕਾਲ ਤਖਤ ਦੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਨੇ ਵੀ ਇੱਕ ਵੀਡੀਓ ਜਾਰੀ ਕਰਦਿਆਂ ਇਹ ਇਹਦਾ ਮਤਲਬ ਇਤਰਾਜ਼ ਕੀਤਾ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਦੇ ਪਿੱਛੇ ਕੀ ਸ਼ਰਾਰਤ ਹੋ ਸਕਦੀ ਹੈ?
ਇਹ ਦੇਖੋ, ਇਹ ਪਹਿਲੀ ਵਾਰ ਨਹੀਂ ਹੈ ਕਿ ਇਸ ਤਰ੍ਹਾਂ ਦੀ ਵੀਡੀਓ ਆਈ।
ਜੀ
ਜਿਸ ਤਰ੍ਹਾਂ ਦੀ ਉਹ ਵੀਡੀਓ ਮੈਂ ਦੇਖੀ ਹੈ ਸੋਸ਼ਲ ਮੀਡੀਆ ਤੇ, ਪਰ ਉਸ ਨੂੰ ਉਹ ਕਿਸ ਤਰ੍ਹਾਂ ਦੀ ਵੀਡੀਓ ਹੈ ਉਹ ਅਸੀਂ ਮਤਲਬ ਐਕਸਪਲੇਨ ਨਹੀਂ ਕਰ ਸਕਦੇ, ਕਿਉਂਕਿ ਉਸ ਨੂੰ ਦੇਖ ਕੇ ਇੰਨਾ ਝਟਕਾ ਬੰਦੇ ਨੂੰ ਲੱਗਦਾ ਕਿ ਕੋਈ ਬੰਦਾ ਇੰਨਾ ਵੀ ਗਿਰ ਜਾਂਦਾ ਕਿ ਉਹ ਮਤਲਬ ਦਰਬਾਰ ਸਾਹਿਬ ਦੇ ਵਿੱਚ ਜਾਨਵਰਾਂ ਨੂੰ ਵਾੜ ਦੇ।
ਹੂੰ ਜੀ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਜੀ।
ਸੋ ਇੱਕ ਸੈਂਸੀਬਲ ਬੰਦਾ ਇਹਦੇ ਬਾਰੇ ਸੋਚ ਕੇ ਵੀ ਮਤਲਬ ਉਹਦਾ ਮਨ ਜਿਹੜਾ ਹੈ ਤਰਾਹ ਤਰਾਹ ਕਰਦਾ।
ਬਿਲਕੁਲ।
ਪਰ ਇਹ ਜਿਹੜਾ ਇਹ ਇਹ ਜਿਹੜਾ ਹੋਇਆ ਹੈ, ਜਿਸ ਤਰ੍ਹਾਂ ਦਾ ਇਹ ਵੀਡੀਓ ਏ ਆਈ ਤੇ ਜਨਰੇਟ ਕਰਕੇ ਪਾਇਆ ਗਿਆ ਹੈ, ਉਹ ਇੱਕ ਗਹਿਰੀ ਸਾਜ਼ਿਸ਼ ਦਾ ਹਿੱਸਾ ਲੱਗਦਾ।
ਹੂੰ ਹੂੰ ਹੂੰ
ਕਿ ਕਿ ਇਸ ਤਰ੍ਹਾਂ ਦੀਆਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ ਹੈ ਨਾ, ਕਈ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਆਉਂਦੀਆਂ ਰਹਿੰਦੀਆਂ।
ਜੀ ਜੀ ਬਿਲਕੁਲ। ਹੂੰ
ਹੁਣ ਏਆਈ ਇੱਕ ਨਵੀਂ ਟੈਕਨੀਕ ਹੈ।
ਹੂੰ
ਇਹ ਇਸ ਤਰ੍ਹਾਂ ਦੀ ਟੈਕਨੀਕ ਹੈ ਕਿ ਇਹਦੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵੀਡੀਓ ਜਿਹੜਾ ਬਣਾ ਕੇ ਉਹ ਪਾ ਦਿੰਦਾ ਤੇ ਉਹਦੇ ਅਰਥ ਕੀ ਨਿਕਲਦੇ ਨੇ, ਉਹਦੇ ਉਹ ਉਹ ਜਿਹੜਾ ਵੀਡੀਓ ਹੈ ਜਾਂ ਉਹ ਜਿਹੜਾ ਕੰਟੈਂਟ ਹੈ ਉਹ ਕਿਸ ਪਾਸੇ ਦਾ, ਕਿਸ ਦਾ ਨੁਕਸਾਨ ਕਰੇਗਾ, ਕਿਸ ਦਾ ਫਾਇਦਾ ਕਰੇਗਾ, ਹੈ ਨਾ, ਉਹ ਉਹ ਬਿਨਾਂ ਸੋਚੇ ਤੇ ਉਹ ਪਾ ਦਿੰਦੇ ਆ।
ਹੂੰ ਜੀ ਹੂੰ ਹੂੰ
ਤੇ ਇਹੀ ਗੱਲ ਨਹੀਂ ਹੈਗੀ, ਦੂਜੇ ਬੰਦੇ ਜਿਹੜੇ ਹੈ ਜਿਹੜਾ ਜਿਹੜਾ ਜਦੋਂ ਕੋਈ ਵੀਡੀਓ ਪਾਉਂਦਾ ਹੈ ਤਾਂ ਉਸ ਵੀਡੀਓ ਨੂੰ ਸ਼ੇਅਰ ਕਰਦੇ ਅੱਗੇ, ਸੋ ਇਸ ਦੇ ਨਾਲ ਜਿਹੜੀ ਹੈ ਭੜਕਾਹਟ ਹੋਰ ਆਉਂਦੀ ਹੈ।
ਹੂੰ ਬਿਲਕੁਲ। ਹੂੰ ਹੂੰ
ਸੋ ਇਸ ਵੀਡੀਓ ਨੂੰ ਤੁਸੀਂ ਸ਼ਰਾਰਤ ਦੀ ਗੱਲ ਕੀਤੀ ਹੈ ਕਿ ਇਸ ਵੀਡੀਓ ਨੂੰ ਦੇਖ ਕੇ ਐਂ ਲੱਗਦਾ ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਇਹ ਸਿੱਖ ਭਾਈਚਾਰੇ ਨੂੰ ਜਿਹੜਾ ਹੈ ਭੜਕਾਉਣ ਦੀ ਮਨਸ਼ਾ ਦੇ ਨਾਲ ਜਿਹੜਾ ਹੈ ਇਸ ਤਰ੍ਹਾਂ ਦਾ ਵੀਡੀਓ ਜਿਹੜਾ ਜਾਰੀ ਕੀਤਾ ਗਿਆ।
ਜੀ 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 ਜੀ
ਸੋ ਇਹ ਹੁਣ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਤਰ੍ਹਾਂ ਦਾ ਜੇ ਵੀਡੀਓ ਆਉਂਦਾ ਤਾਂ ਜਿਹੜਾ ਜਿਹੜਾ ਸਾਈਬਰ ਕ੍ਰਾਈਮ ਨੂੰ ਕੰਟਰੋਲ ਕਰਨ ਵਾਲੀ ਵਾਲੀਆਂ ਏਜੰਸੀਆਂ ਹੈ ਉਹਨਾਂ ਨੂੰ ਤੁਰੰਤ ਇਹਦੇ ਉੱਤੇ ਕੋਈ ਐਕਸ਼ਨ ਲੈਣਾ ਚਾਹੀਦਾ।
ਜੀ ਜੀ ਹੂੰ ਹੂੰ
ਕਿਉਂਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਕੁਛ ਮਹੀਨੇ ਪਹਿਲਾਂ ਦੀ ਉਹ ਗੱਲ ਹੈ ਕਿ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀਆਂ ਮਿਲਦੀਆਂ ਸੀ, ਈਮੇਲਸ ਰਾਹੀਂ ਆਉਂਦੀਆਂ ਸੀ, ਹੈ ਨਾ, ਈਮੇਲਸ ਰਾਹੀਂ ਧਮਕੀਆਂ ਆ ਰਹੀਆਂ ਸੀਗੀਆਂ।
ਹੂੰ ਬਿਲਕੁਲ। ਜੀ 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 ਹੂੰ
ਉਹ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਸਾਨੂੰ ਪਤਾ ਲੱਗ ਗਿਆ ਜੀ ਕੌਣ ਹੈ ਜੀ ਬੰਦਾ, ਅਸੀਂ ਉਹਦਾ ਪਤਾ ਲਾ ਲਿਆ, ਉਹ ਬੰਗਲੌਰ ਦਾ ਇੱਕ I T engineer ਹੈ।
ਹੂੰ ਹੂੰ
ਸੋ ਉਹਨੂੰ ਉਹਦੇ ਜਦੋਂ ਉਹਦਾ ਕਹਿੰਦੇ ਪਤਾ ਲਾ ਲਿਆ, ਉਹਦੇ ਬਾਵਜੂਦ ਵੀ ਫਿਰ ਈਮੇਲਸ ਆਈਆਂ।
ਹੂੰ
ਸੋ ਉਹ ਮਾਮਲਾ ਜਿਹੜਾ ਹੈ ਕਿਸੇ ਤਰ੍ਹਾਂ ਤਣ ਪੱਤਣ ਨਹੀਂ ਲੱਗਿਆ ਸੀਗਾ, ਉਹ ਮਾਮਲਾ ਸੌਰਟ ਆਊਟ ਨਹੀਂ ਹੋਇਆ ਸੀਗਾ।
ਜੀ ਬਿਲਕੁਲ। ਹੂੰ
ਸੋ ਇੱਕ ਮਾਮਲਾ ਸੌਰਟ ਆਊਟ ਨਹੀਂ ਹੋਇਆ ਤੇ ਇਹ ਹੁਣ ਇੱਕ ਦੂਜਾ ਨਵਾਂ ਮਾਮਲਾ ਖੜਾ ਹੋ ਗਿਆ।
ਹੂੰ ਬਿਲਕੁਲ।
ਸੋ ਇਹਦੇ ਨਾਲ ਜਿਹੜੀਆਂ ਪੰਜਾਬ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ, ਚਾਹੇ ਇਹ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਏਜੰਸੀਆਂ ਹੈ ਸਾਡੀ ਸਾਡੇ ਮੁਲਕ ਦੀਆਂ ਲਾ ਐਨਫੋਰਸਮੈਂਟ ਏਜੰਸ ਏਜੰਸੀਜ਼ ਹੈ, ਜਾਂ ਜਿਹੜੇ ਸਾਈਬਰ ਕ੍ਰਾਈਮ ਨੂੰ ਡੀਲ ਕਰਨ ਵਾਲੇ ਜਿਹੜੀਆਂ ਏਜੰਸੀਆਂ ਹੈ, ਉਹਨਾਂ ਨੂੰ ਇਹਦੇ ਇਹਦੀ ਬਹੁਤ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਆਮ ਲੋਕ ਜਿਹੜੇ ਨੇ, ਆਮ ਸਿੱਖ ਜਿਹੜੇ ਹੈ ਜਾਂ ਜਿਹੜਾ ਭਾਈਚਾਰਾ ਹੈ ਪੂਰਾ, ਉਹਦੀ ਉਹਦੀਆਂ ਭਾਵਨਾ ਨੂੰ ਠੇਸ, ਆਮ ਭਾਈਚਾਰਾ ਕੀ ਜਿਹੜਾ ਵੀ ਨਾਨਕ ਨਾਮ ਲੇਵਾ ਜਾਂ ਕੋਈ ਵੀ ਧਰਮ ਨੂੰ ਮੰਨਣ ਵਾਲਾ, ਕੋਈ ਵੀ ਧਰਮ ਨੂੰ ਮੰਨਣ ਵਾਲਾ ਮਨੁੱਖ ਭਾਵੇਂ ਕਿਸੇ ਵੀ ਧਰਮ ਦੇ ਵਿੱਚ ਇਸ ਤਰ੍ਹਾਂ ਦੇ ਦੇ ਬਾਰੇ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਜਾਂ ਇਸ ਤਰ੍ਹਾਂ ਦਾ ਕੰਟੈਂਟ ਹੋਵੇ ਉਸ ਨੂੰ ਸਵੀਕਾਰ ਨਹੀਂ ਕਰ ਸਕਦਾ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਜੀ ਜੀ
ਔਰ ਕਿਸੇ ਵੀ ਰੂਪ ਦੇ ਵਿੱਚ ਮੈਂ ਤਾਂ ਇੱਥੋਂ ਤੱਕ ਕਹਿੰਦਾ ਕਿ ਕੋਈ ਨਾਸਤਿਕ ਬੰਦਾ ਵੀ ਇਸ ਤਰ੍ਹਾਂ ਦਾ ਕਰਨ ਵਾਸਤੇ ਜਾਂ ਇਸ ਤਰ੍ਹਾਂ ਦਾ ਸੋਚ ਨਹੀਂ ਸਕਦਾ, ਇਹ ਜਿਸ ਤਰ੍ਹਾਂ ਦਾ ਇਹ ਕੀਤਾ ਗਿਆ।
ਹੂੰ
ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਇਹਦੇ ਤੇ ਵੀਡੀਓ ਪਾਇਆ।
ਜੀ
ਉਹਨਾਂ ਨੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੀਆਂ ਏਜੰਸੀਜ਼ ਨੂੰ ਕਿਹਾ ਹੈ ਕਿ ਇਸ ਦੀ ਤੁਰੰਤ ਜਾਂਚ ਕੀਤੀ ਜਾਵੇ, ਔਰ ਨਾਲ ਹੀ ਨਾਲ ਉਹਨਾਂ ਨੇ ਐਸਜੀਪੀਸੀ ਨੂੰ ਵੀ ਕਿਹਾ ਕਿ ਉਹ ਵੀ ਇਹਦੇ ਉੱਤੇ ਬਣਦੀ ਕਾਰਵਾਈ ਕਰੇ।
ਜੀ
ਔਰ ਜਿਹੜੇ ਏਆਈ ਦੇ ਐਕਸਪਰਟਸ ਲੋਕ ਨੇ, ਏਆਈ ਕਿਉਂਕਿ ਇੱਕ ਨਵਾਂ ਇੱਕ ਫੀਲਡ ਹੈ, ਇਹਦੇ ਬਾਰੇ ਅਜੇ ਬਹੁਤ ਸਾਰਾ ਕੁਝ ਲੋਕਾਂ ਨੂੰ ਜਿਹੜਾ ਹੈ ਪਤਾ ਵੀ ਨਹੀਂ ਹੈ। ਸੋ ਏ ਆਈ ਏ ਆਈ ਦੀ ਜਦੋਂ ਆਪਾਂ ਗੱਲ ਕਰਦੇ ਤਾਂ ਉਹਨੂੰ ਕਹਿੰਦੇ ਆ ਆਰਟੀਫਿਸ਼ੀਅਲ ਇੰਟੈਲੀਜੈਂਸ।
ਜੀ ਜੀ ਬਿਲਕੁਲ। ਹੂੰ
ਆਰਟੀਫਿਸ਼ੀਅਲ ਇੰਟੈਲੀਜੈਂਸ ਇਹ ਇੱਕ ਇਸ ਤਰ੍ਹਾਂ ਦੀ ਟੈਕਨੀਕ ਹੈ ਕਿ ਕਿਸੇ ਵੀ ਜਿਹੜਾ ਤੁਸੀਂ ਕੰਪਿਊਟਰ ਦੇ ਵਿੱਚ ਜਿਹਦੇ ਤੇ ਇੰਟਰਨੈਟ ਚੱਲਦਾ, ਉਹਦੇ ਤੇ ਇਸ ਤਰ੍ਹਾਂ ਦੇ ਸੌਫਟਵੇਅਰ ਹੋਏ ਆ ਕਿ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬੀ ਦੇ ਵਿੱਚ ਕੋਈ ਕਵਿਤਾ ਲਿਖਣੀ ਚਾਹੁੰਦਾ, ਤਾਂ ਉਹ ਤੁਸੀਂ ਲਿਖਦੇ ਹੋ ਕਿ ਮੈਂ ਉਹ ਮੇਰੀ ਕਵਿਤਾ ਦੇ ਵਿੱਚ ਪੰਜਾਬ ਆਏ, ਹਵਾ ਆਏ, ਪਾਣੀ ਆਏ, ਹੈ ਨਾ, ਤਾਂ ਕੋਈ ਸ਼ਬਦ ਉਹਨੂੰ ਦੇ ਦਿਓ ਤਾਂ ਉਹ ਆਪਣੇ ਆਪ ਕਵਿਤਾ ਲਿਖ ਦਿੰਦਾ।
ਹੂੰ ਹੂੰ ਜੀ ਬਿਲਕੁਲ। ਹੂੰ
ਸੋ ਇਸੇ ਤਰ੍ਹਾਂ ਤੁਸੀਂ ਉਹਨੂੰ ਕਮਾਂਡ ਕਰੋ ਕਿ ਕੋਈ ਵੀਡੀਓ ਜਿਹੜਾ ਬਣਾਉਣਾ ਹੈ, ਤਾਂ ਏ ਆਈ ਦੇ ਵਿੱਚ ਉਸ ਤਰ੍ਹਾਂ ਦਾ ਵੀਡੀਓ ਜਨਰੇਟ ਹੋ ਜਾਂਦਾ ਤੇ ਇਸੇ ਤਰ੍ਹਾਂ ਦੀ ਫੋਟੋ ਵੀ ਜਿਹੜੀ ਹੈ ਪਾ ਦਿਓ।
ਬਿਲਕੁਲ। ਹਾਂਜੀ।
ਸੋ ਏ ਆਈ ਜਿਹੜੀ ਹੈ ਇੱਕ ਲੇਟੈਸਟ ਟੈਕਨੀਕ ਹੈ ਜਿਹਦੇ ਜਿਹਦਾ ਕਾਫੀ ਸਾਰੇ ਲੋਕ ਗਲਤ ਇਸਤੇਮਾਲ ਵੀ ਕਰਦੇ ਆ, ਹੈ ਨਾ।
ਹੂੰ
ਸੋ ਉਹ ਇਹ ਇਹਦੇ ਉੱਤੇ ਸਰਕਾਰ ਨੂੰ ਇਮੀਡੀਏਟਲੀ ਕੋਈ ਪਾਲਿਸੀ ਮੈਂ ਜਿਹੜਾ ਹੈ ਲੈ ਕੇ ਆਉਣਾ ਚਾਹੀਦਾ ਤੇ ਇਹਦੇ ਉੱਤੇ ਜਿਹੜਾ ਐਕਸ਼ਨ ਲੈਣਾ ਚਾਹੀਦਾ।
ਜੀ
ਔਰ ਜਿਹੜਾ ਦਰਬਾਰ ਸਾਹਿਬ ਦਾ ਜਿਹੜਾ ਇਸ਼ੂ ਹੈ, ਉਹਦੇ ਉੱਤੇ ਜਿਵੇਂ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਕਿਹਾ ਹੈ, ਉਹਦੇ ਉੱਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਕੋਈ ਕੋਈ ਹੋਰ ਕਿਸੇ ਤਰ੍ਹਾਂ ਦੀ ਵੱਡੀ ਘਟਨਾ ਵਾਪਰੇ।
ਜੀ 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 ਹੂੰ ਜੀ
ਸੋ ਇਹਨੂੰ ਕੰਟਰੋਲ ਜਿਹੜਾ ਹੈ ਉਹ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਭਾਵਨਾਵਾਂ ਜਿਹੜੀਆਂ ਹੈ ਭੜਕਣ ਦੇ ਨਾਲ ਸਮਾਜ ਦੇ ਵਿੱਚ ਅਸ਼ਾਂਤੀ ਫੈਲਦੀ।
ਹੂੰ ਜੀ ਜੀ। ਇਹਦੇ ਵਿੱਚ ਸਰ ਲੋਕਾਂ ਦੀ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ, ਲੋਕਾਂ ਦਾ ਜਿਹੜਾ ਮਤਲਬ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਕਿ ਜਿਹੜਾ ਕੰਟੈਂਟ ਇਹੋ ਜਿਹਾ ਪਾਇਆ ਜਾਂਦਾ ਹੈ ਜਾਂ ਇਹੋ ਜਿਹਾ ਕੰਟੈਂਟ ਇੰਟਰਨੈਟ 'ਤੇ ਆਉਂਦਾ ਹੈ ਤੇ ਉਹਨੂੰ ਸ਼ੇਅਰ ਕਰਨ ਦੀ ਬਜਾਏ ਜੇ ਰਿਪੋਰਟ ਕੀਤਾ ਜਾਵੇ ਤਾਂ ਇਸ ਬਾਰੇ ਵੀ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ।
ਹਾਂ ਬਿਲਕੁਲ, ਜਿਹੜੀ ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਦੋ ਤਿੰਨ ਗੱਲਾਂ ਕਹੀਆਂ, ਉਹਦੇ 'ਚ ਉਹਨਾਂ ਨੇ ਕਿਹਾ ਕਿ ਸਾਈਬਰ ਕ੍ਰਾਈਮ ਦਾ ਜਿਹੜਾ ਦੇ ਐਕਸਪਰਟ ਹੈ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ। ਹੂੰ ਹੂੰ ਜੀ ਬਿਲਕੁਲ।
ਪਹਿਲਾਂ ਤਾਂ ਏਜੰਸੀਆਂ ਜਿਹੜੀਆਂ ਹੈ ਉਹਨਾਂ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਔਰ ਇਹਨੂੰ ਬਹੁਤ ਗੰਭੀਰਤਾ ਦੇ ਨਾਲ ਲੈ ਕੇ ਇਹਦੇ ਜਿਹੜੇ ਇਹਦੇ ਪਿੱਛੇ ਲੋਕ ਨੇ, ਦੋਸ਼ੀਆਂ ਨੂੰ ਫੜਨਾ ਚਾਹੀਦਾ।
ਹੂੰ ਬਿਲਕੁਲ। ਹੂੰ ਹੂੰ
ਤੇ ਫਿਰ ਜਿਹੜੀ ਸਾਈਬਰ ਕ੍ਰਾਈਮ ਦੇ ਐਕਸਪਰਟ ਹੈ ਉਹਨਾਂ ਨੂੰ ਵੀ ਮਿਲ ਕੇ ਆਉਣਾ ਚਾਹੀਦਾ, ਖਾਸ ਕਰਕੇ ਜਿਹੜੇ ਪੰਜਾਬ ਨਾਲ ਸੰਬੰਧਿਤ ਨੇ ਜਾਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਜਿਹੜੀ ਨਵੀਂ ਟੈਕਨੀਕ ਨੂੰ ਜਾਣਦੇ ਨੇ, ਉਹਨਾਂ ਨੂੰ ਅੱਗੇ ਆ ਕੇ ਇਹਦੇ ਤੇ ਐਕਸ਼ਨ ਕਰਨਾ ਚਾਹੀਦਾ।
ਬਿਲਕੁਲ। ਹੂੰ ਜੀ।
ਤੀਜਾ ਉਹਨਾਂ ਨੇ ਐਸ ਜੀ ਪੀ ਸੀ ਨੂੰ ਕਿਹਾ ਕਿ ਉਹ ਵੀ ਆਪਣੇ ਲੈਵਲ ਤੇ ਕਦਮ ਚੱਕੇ।
ਹੂੰ
ਤੇ ਚੌਥਾ ਉਹਨਾਂ ਨੇ ਆਮ ਲੋਕਾਂ ਨੂੰ ਵੀ ਕਿਹਾ ਕਿ ਇਸ ਤਰ੍ਹਾਂ ਦੇ ਜਿਹੜਾ ਮਟੀਰੀਅਲ ਆਉਂਦਾ ਹੈ ਜਾਂ ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਆਉਂਦਾ ਹੈ, ਉਸ ਨੂੰ ਤੁਸੀਂ ਸ਼ੇਅਰ ਕਰਨ ਦੀ ਬਜਾਏ ਉਸ ਨੂੰ ਰਿਪੋਰਟ ਕਰੋ।
ਹੂੰ ਬਿਲਕੁਲ। ਹੂੰ
ਅਸਲ 'ਚ ਇਹ ਮਾਮਲਾ ਜਿਹੜਾ ਹੈ ਨਾ, ਇਹ ਜਿਹੜਾ ਜਿਹੜਾ ਇਹ ਇਸ਼ੂ ਹੈ ਉਹ ਭਖਦਾ ਹੀ ਤਾਂ ਹੈ ਕਿ ਕੋਈ ਗਲਤ ਕੰਟੈਂਟ ਆਉਂਦਾ ਤੇ ਆਪਾਂ ਉਹਨੂੰ ਅੰਨ੍ਹੇਵਾਹ ਸ਼ੇਅਰ ਕਰਨਾ ਸ਼ੁਰੂ ਕਰ ਦਿੰਦੇ।
ਹੂੰ ਬਿਲਕੁਲ ਬਿਲਕੁਲ ਜੀ।
ਆਪਾਂ ਇਹ ਵੀ ਦੇਖਦੇ ਨਹੀਂ ਕਿ ਇਹ ਇਹਦਾ ਇਹਦੇ ਕੀ ਇੰਪਲੀਕੇਸ਼ਨਸ ਹੋਣਗੇ।
ਹੂੰ
ਅੱਛਾ, ਕਈ ਵਾਰ ਆਪਾਂ ਇਮੋਸ਼ਨਲ ਹੋ ਜਾਂਦੇ ਕਿ ਜੀ ਆਹ ਬੰਦੇ ਨੇ ਵੀਡੀਓ ਪਾਈ, ਇਹ ਗਲਤ ਕੰਮ ਹੈ ਜੀ, ਆਪਾਂ ਉਹਨੂੰ ਗਲਤ ਸਾਬਤ ਕਰਨ ਵਾਸਤੇ ਸ਼ੇਅਰ ਕਰਨਾ ਸ਼ੁਰੂ ਕਰ ਦਿੰਦਾ, ਪਰ ਅਸਲ ਅਸਲ ਵਿੱਚ ਅਸੀਂ ਉਹਦਾ ਮਕਸਦ ਪੂਰਾ ਕਰ ਰਹੇ ਹੁੰਦੇ ਹਾਂ।
ਸ਼ੇਅਰ ਕਰ ਦਿੰਦੇ। ਜੀ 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 ਜੀ।
ਇਸ ਕਰਕੇ ਲੋਕਾਂ ਨੂੰ ਚਾਹੀਦਾ ਕਿ ਉਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਏ ਆਈ ਜਨਰੇਟਡ ਕੰਟੈਂਟ ਹੈ ਜਾਂ ਜਿਹੜਾ ਅੱਜ ਕੱਲ੍ਹ ਮਿਸ ਇਨਫੋਰਮੇਸ਼ਨ ਜਿਹੜੀ ਹੈ ਬਹੁਤ ਫੈਲਦੀ ਹੈ, ਫੇਕ ਨਿਊਜ਼ ਜਿਹੜੀ ਹੈ ਉਹ ਬਹੁਤ ਚੱਲਦੀ ਹੈ।
ਹੂੰ
ਸੋ ਫੇਕ ਨਿਊਜ਼ ਦੇ ਨਾਲ ਦੰਗੇ ਭੜਕਾ ਦਿੱਤੇ ਜਾਂਦੇ ਆ, ਫੇਕ ਨਿਊਜ਼ ਦੇ ਨਾਲ ਜਿਹੜੀ ਹੈ ਦੁਸ਼ਮਣੀਆਂ ਪਵਾ ਦਿੱਤੀਆਂ ਜਾਂਦੀਆਂ। ਤੋ ਆਪਾਂ ਪਿਛਲੇ ਪਿਛਲੇ ਸਮੇਂ ਦੇ ਵਿੱਚ ਆ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜੀ ਹੈ ਨਾ ਉਹ ਉਹ ਵੀ ਜਿਹੜੀ ਵਾਰ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਫੇਕ ਇਨਫੋਰਮੇਸ਼ਨ ਜਿਹੜੀ ਹੈ ਉਹ ਲਗਾਤਾਰ ਸਾਹਮਣੇ ਆਉਂਦੀ ਸੀ।
ਬਿਲਕੁਲ ਜੀ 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 ਹੂੰ ਜੀ ਜੀ
ਸੋ ਸੋ ਲੋਕਾਂ ਨੂੰ ਚਾਹੀਦਾ ਕਿ ਉਹ ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਕੰਟੈਂਟ ਉਹਨਾਂ ਨੂੰ ਇਤਰਾਜ਼ਯੋਗ ਕੰਟੈਂਟ ਲੱਗਦਾ, ਇਕੱਲਾ ਏਆਈ ਜਨਰੇਟਡ ਨਹੀਂ, ਸੋਸ਼ਲ ਮੀਡੀਆ ਦੇ ਉੱਤੇ, WhatsApp ਦੇ ਉੱਤੇ ਜਿਹੜਾ ਵੀ ਉਹਨਾਂ ਨੂੰ ਕੋਈ ਕੰਟੈਂਟ ਇਤਰਾਜ਼ਯੋਗ ਲੱਗਦਾ ਤਾਂ ਤੁਰੰਤ ਉਸ ਦੀ ਰਿਪੋਰਟ ਕਰਨੀ ਚਾਹੀਦੀ ਹੈ, ਉਸ ਨੂੰ ਸ਼ੇਅਰ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ। ਸਰ, ਅਗਲੀ ਖਬਰ ਵੱਲ ਵਧਦੇ ਹਾਂ, ਜੋ ਲੇਹ ਵਿੱਚ ਸੋਨਮ ਵਾਂਗਚੁਕ ਦੁਆਰਾ ਜਿਹੜਾ ਭੁੱਖ ਹੜਤਾਲ ਕੀਤੀ ਗਈ ਸੀ, ਉਹ ਪੰਦਰਾਂ ਦਿਨ ਪੁਰਾਣੀ ਭੁੱਖ ਹੜਤਾਲ ਸੀ, ਉਸ ਨੂੰ ਖਤਮ ਕੀਤਾ ਗਿਆ, ਤੇ ਇਹ ਕੀ ਜਾਣਕਾਰੀ ਆ ਰਹੀ ਹੈ ਹੁਣ ਤੱਕ?
ਇਹ ਐਕਚੁਅਲੀ ਪਹਿਲਾਂ ਆਪਾਂ ਇਹ ਦੱਸ ਦਈਏ ਕਿ ਐਕਚੁਅਲੀ ਮਸਲਾ ਕੀ ਹੈ।
ਜੀ।
ਜੰਮੂ ਕਸ਼ਮੀਰ ਦੇ ਵਿੱਚੋਂ ਜਦੋਂ ਨਰਿੰਦਰ ਮੋਦੀ ਸਰਕਾਰ ਨੇ ਧਾਰਾ ਤਿੰਨ ਸੌ ਸੱਤਰ ਹਟਾਈ ਤਾਂ ਉਸ ਦੇ ਜਿਹੜੇ ਤਿੰਨ ਭਾਗ ਹੈ, ਕਸ਼ਮੀਰ, ਜੰਮੂ ਔਰ ਲਦਾਖ, ਉਸ ਨੂੰ ਜਿਹੜਾ ਹੈ ਲੇਹ ਲਦਾਖ ਵੀ ਆਪਾਂ ਕਹਿ ਦਿੰਦੇ ਉਹਨੂੰ, ਹੈ ਨਾ, ਲੇਹ ਤੋਂ ਉਹਨਾਂ ਉਹਨਾਂ ਨੂੰ ਜਿਹੜਾ ਹੈ ਉਹਦੀ ਸਟੇਟਹੁੱਡ ਖਤਮ ਕਰਕੇ ਉਹਨਾਂ ਦੇ ਇੱਕ ਸੂਬੇ ਦੇ ਤੌਰ 'ਤੇ ਜਿਹੜਾ ਉਹਨਾਂ ਦਾ ਸਟੇਟਸ ਸੀਗਾ ਉਹ ਖਤਮ ਕਰਕੇ ਉਹਨਾਂ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ।
ਹੂੰ ਜੀ ਹੂੰ ਜੀ ਹੂੰ ਜੀ ਹੂੰ
ਸੋ ਇਹ ਸੋਨਮ ਵਾਂਗਚੂ, ਜਿਨ੍ਹਾਂ ਦੇ ਉੱਤੇ ਥ੍ਰੀ ਇਡੀਅਟ ਜਿਹੜੀ ਫਿਲਮ ਬਣੀ ਸੀਗੀ ਉਹ ਇਹਨਾਂ ਦੇ ਉੱਤੇ ਬਣੀ ਸੀਗੀ।
ਜੀ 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 ਜੀ
ਬਹੁਤ ਮਤਲਬ ਸਕਾਲਰ ਖੋਜੀ ਬੰਦੇ ਆ ਉਹ, ਜਿਨ੍ਹਾਂ ਦੇ ਬਹੁਤ ਸਾਰੇ ਜਿਹੜੇ ਪੇਟੈਂਟ ਉਹਨਾਂ ਦੇ ਨਾਂ, ਖੋਜਾਂ ਉਹਨਾਂ ਦੇ ਨਾਂ ਜਿਹੜੀਆਂ ਬੋਲਦੀਆਂ ਔਰ ਉਹਨਾਂ ਨੇ ਖੋਜਾਂ ਕੀਤੀਆਂ ਤੇ ਨਾਲ ਦੀ ਨਾਲ ਉਹ ਜਿਹੜਾ ਹੈ ਜਦੋਂ ਤੋਂ ਇਹ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ ਉਦੋਂ ਤੋਂ ਉਹ ਇਹ ਬਾਰ-ਬਾਰ ਮੰਗ ਕਰਦੇ ਆ ਰਹੇ ਨੇ ਕਿ ਉਸ ਨੂੰ ਜਿਹੜਾ ਹੈ ਸਟੇਟਹੁੱਡ ਦਾ ਦਰਜਾ ਦਿੱਤਾ ਜਾਵੇ।
ਜੀ ਜੀ ਬਿਲਕੁਲ ਹੂੰ ਜੀ ਹੂੰ
ਸੋ ਪਹਿਲਾਂ ਉਹਨਾਂ ਨੇ ਮਾਰਚ ਵੀ ਕੀਤਾ, ਲੇਹ ਤੋਂ ਦਿੱਲੀ ਤੱਕ ਉਹਨਾਂ ਨੇ ਪੈਦਲ ਮਾਰਚ ਕੀਤਾ ਸੀਗਾ, ਇਸ ਮਾਮਲੇ ਨੂੰ ਚੱਕਿਆ, ਪਰ ਉਹਨਾਂ ਨੂੰ ਦਿੱਲੀ 'ਚ ਐਂਟਰ ਨਹੀਂ ਸੀ ਕਰਨ ਦਿੱਤਾ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ।
ਹੂੰ
ਫਿਰ ਹੁਣ ਹੁਣ ਉਹ ਭੁੱਖ ਹੜਤਾਲ ਕਰ ਰਹੇ ਸੀਗੇ ਪੰਦਰਾਂ ਦਿਨਾਂ ਤੋਂ, ਪਿਛਲੇ ਦਿਨ ਪੰਦਰਾਂ ਦਿਨਾਂ ਤੋਂ ਭੁੱਖ ਹੜਤਾਲ ਕਰ ਰਹੇ ਸੀ।
ਹੂੰ
ਬਹੁਤ ਹੀ ਸ਼ਾਂਤ ਸ਼ਾਂਤਮਈ ਤਰੀਕੇ ਨਾਲ ਉਹ ਉਹ ਪ੍ਰੋਟੈਸਟ ਕਰ ਰਹੇ ਸੀਗੇ।
ਹੂੰ
ਇਹਦੇ 'ਚ ਮੈਂ ਇੱਕ ਗੱਲ ਹੋਰ ਜੋੜ ਦਿਆਂ ਕਿ ਜਦੋਂ ਤੋਂ ਉਹਨਾਂ ਨੇ ਵਿਰੋਧ ਕੀ ਕਰਨਾ ਸ਼ੁਰੂ ਕੀਤਾ ਹੈ, ਜਦੋਂ ਤੋਂ ਉਹ ਆਪਣੇ ਲੋਕਾਂ ਦੀ ਗੱਲ ਜਿਹੜੀ ਹੈ ਕਰਨੀ ਪ੍ਰੋਟੈਸਟ ਕਰ ਰਹੇ ਸੀਗੇ, ਉਹਨਾਂ ਦੀ ਜਿਹੜਾ ਇੰਸਟੀਚਿਊਟ ਹੈ ਉਹਨੂੰ ਉਹਨੂੰ ਜਿਹੜੀ ਜ਼ਮੀਨ ਸਰਕਾਰੀ ਤੌਰ 'ਤੇ ਅਲਾਟ ਕੀਤੀ ਗਈ ਸੀ ਉਹ ਵੀ ਖਤਮ ਕਰ ਦਿੱਤੀ ਗਈ ਸੀ।
ਹੂੰ ਜੀ ਹੂੰ
ਸੋ ਉਹਨਾਂ ਦੇ ਉੱਤੇ ਕੇਂਦਰ ਸਰਕਾਰ ਵੱਲੋਂ ਕਾਫੀ ਪ੍ਰੈਸ਼ਰ ਜਿਹੜਾ ਸੀ ਉਹ ਪਾਇਆ ਜਾ ਰਿਹਾ ਸੀਗਾ।
ਜੀ
ਸੋ ਹੁਣ ਜਦੋਂ ਉਹ ਜਿਹੜਾ ਇੱਕ ਪ੍ਰੋਟੈਸਟ ਕਰ ਰਹੇ ਸੀਗੇ, ਭੁੱਖ ਹੜਤਾਲ ਕਰ ਰਹੇ ਸੀ, ਸ਼ਾਂਤਮਈ ਤਰੀਕੇ ਨਾਲ ਅੰਦੋਲਨ ਕਰ ਰਹੇ ਸੀਗੇ, ਉਸੇ ਦੌਰਾਨ ਕੁਛ ਜਿਹੜਾ ਯੂਥ ਹੈ ਉਹ ਭੜਕ ਗਿਆ ਤੇ ਉਹਨਾਂ ਨੇ ਜਿਹੜਾ ਹੈ ਇਹ ਇਹ ਜਿਹੜਾ ਉਹਨਾਂ ਦਾ ਪ੍ਰੋਟੈ ਯੂਥ ਦਾ ਪ੍ਰੋਟੈਸਟ ਸੀਗਾ ਉਹ ਵਾਇਲੈਂਟ ਹੋ ਗਿਆ ਔਰ ਉਹਨਾਂ ਨੇ ਬੀਜੇਪੀ ਦਾ ਦਫ਼ਤਰ ਜਿਹੜਾ ਹੈ ਉਹਦੇ 'ਚ ਅੱਗ ਲਾ ਦਿੱਤੀ।
ਹੂੰ ਜੀ ਹੂੰ ਹੂੰ
ਸੋ ਇਹ ਮਤਲਬ ਜਦੋਂ ਵੀ ਕੋਈ ਸ਼ਾਂਤਮਈ ਅੰਦੋਲਨ ਵਾਇਲੈਂਟ ਹੁੰਦਾ ਹੈ ਤੇ ਫਿਰ ਸਰਕਾਰ ਕੋਲ ਜਿਹੜਾ ਹੈ ਲੋਕਾਂ ਨੂੰ ਜਿਹੜਾ ਸਨੱਬ ਕਰਨ ਦਾ, ਲੋਕਾਂ ਦੇ ਉੱਤੇ ਕਾਰਵਾਈ ਕਰਨ ਦਾ, ਉਸੇ ਤਰ੍ਹਾਂ ਵਾਇਲੈਂਟ ਤਰੀਕੇ ਦੇ ਨਾਲ ਕਾਰਵਾਈ ਕਰਨ ਦਾ ਜਿਹੜਾ ਹੈ ਮੌਕਾ ਮਿਲ ਜਾਂਦਾ। ਸੋ ਇਸ ਮੇਰੇ ਖਿਆਲ ਇਸ ਹਾਲਾਤ ਨੂੰ ਦੇਖਦੇ ਹੋਏ ਵਾਂਗਚੂ ਹੁਣਾਂ ਨੇ ਤੁਰੰਤ ਡਿਸੀਜਨ ਲਿਆ ਕਿ ਉਹ ਆਪਣੀ ਭੁੱਖ ਹੜਤਾਲ ਜਿਹੜੀ ਆ ਉਹ ਖਤਮ ਕਰ ਰਹੇ ਆ। ਔਰ ਉਹਨਾਂ ਨੇ ਆਪਣੇ ਉਹਦੇ ਵਿੱਚ ਜਿਹੜਾ ਮੈਸੇਜ ਲਿਖਿਆ ਸੋਸ਼ਲ ਮੀਡੀਆ ਦੇ ਵਿੱਚ, ਉਹਨਾਂ ਨੇ ਕਿਹਾ ਕਿ ਇਹ ਬਹੁਤ ਜਿਹੜੀ ਹੈ ਉਦਾਸ ਕਰਨ ਵਾਲੀ ਖਬਰ ਹੈ ਔਰ ਉਹ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਸੀਗੇ, ਪਰ ਕਿਉਂਕਿ ਜਿਵੇਂ ਨੇਪਾਲ ਦੇ ਵਿੱਚ ਅਸੀਂ ਕੁਝ ਦਿਨ ਪਹਿਲਾਂ ਦੇਖਿਆ ਕਿ ਉੱਥੇ ਜਿਹੜੀ ਜਨਰੇਸ਼ਨ ਜ਼ੈਡ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਨਾ, ਦੋ ਹਜ਼ਾਰ ਤੋਂ ਬਾਅਦ ਦੇ ਜਿਹੜੇ ਜੰਮੇ ਹੋਏ ਉਹਨਾਂ ਨੂੰ ਅਸੀਂ ਜ਼ੈਡ ਜਨਰੇਸ਼ਨ ਕਹਿੰਦੇ ਹਾਂ। ਸੋ ਉਹਨਾਂ ਨੇ ਨੇਪਾਲ ਦੇ ਵਿੱਚ ਜਿਵੇਂ ਇੱਕ ਵਾਇਲੈਂਟ ਪ੍ਰੋਟੈਸਟ ਕੀਤਾ, ਸੋ ਉਹਨਾਂ ਨੇ ਕਿਹਾ ਕਿ ਯੂਥ ਨੇ ਸ਼ਾਇਦ ਉਸ ਤੋਂ ਪ੍ਰਭਾਵਿਤ ਹੋ ਕੇ ਉਹ ਵਾਇਲੈਂਟ ਹੋ ਗਏ ਤੇ ਵਾਂਗਚੂ ਨਹੀਂ ਚਾਹੁੰਦੇ ਕਿ ਜਿਹੜਾ ਪ੍ਰੋਟੈਸਟ ਹੈ, ਸ਼ਾਂਤਮਈ ਤਰੀਕੇ ਦਾ ਪ੍ਰੋਟੈਸਟ ਵਾਇਲੈਂਟ ਹੋਵੇ, ਕਿਉਂਕਿ ਅਸੀਂ ਇਹ ਵੀ ਇਹ ਵੀ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਕਿ ਜਦੋਂ ਕੋਈ ਅੰਦੋਲਨ ਚੱਲਦੇ ਹੈ ਤਾਂ ਜਿਹੜੀਆਂ ਸਰਕਾਰਾਂ ਨੇ, ਸਰਕਾਰੀ ਏਜੰਸੀਆਂ ਹੈ, ਉਹ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਅੰਦੋਲਨ ਨੂੰ ਵਾਇਲੈਂਟ ਕਰਕੇ ਫਿਰ ਮੌਕਾ ਭਾਲ ਕੇ ਉਸ ਨੂੰ ਜਿਹੜਾ ਹੈ ਜ਼ਬਰਦਸਤੀ ਜਿਹੜਾ ਖਿੰਡਾ ਦਿੰਦੇ ਆ। ਸੋ ਪੰਜਾਬ ਦੇ ਵਿੱਚ ਅਸੀਂ ਕਈ ਸਾਰੀਆਂ ਐਗਜ਼ਾਮਪਲਾਂ ਦੇਖੀਆਂ ਕਿ ਕਿਵੇਂ ਜਿਹੜੀ ਇੱਕ ਪੰਜਾਬ ਦੇ ਹੱਕਾਂ ਦੀ ਲੜਾਈ, ਪੰਜਾਬ ਦੇ ਪਾਣੀਆਂ ਦੀ ਲੜਾਈ, ਰਾਜਧਾਨੀ ਦੀ ਲੜਾਈ ਹੈ ਨਾ, ਪੰਜਾਬ ਪੰਜਾਬ ਦੀ ਖੁਦ ਮੁਖਤਿਆਰੀ ਵੱਧ ਜਿਹੜੇ ਹੱਕ ਹੈ ਦੇਣ ਦੀ ਲੜਾਈ ਜਿਹੜੀ ਸ਼ੁਰੂ ਹੋਈ ਸੀਗੀ, ਉਹ ਕਿਵੇਂ ਏਟੀਜ਼ ਦੇ ਵਿੱਚ ਉਹਨੂੰ ਇੱਕ ਪੂਰੀ ਤਰ੍ਹਾਂ ਵਾਇਲੈਂਟ ਮੂਵਮੈਂਟ ਬਣਾ ਦਿੱਤਾ ਗਿਆ ਤੇ ਪੰਜਾਬ ਫਿਰ ਉਹ ਉਹ ਕਿਵੇਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਪੰਜਾਬ ਜਿਹੜਾ ਹੈ ਇੱਕ ਅੱਤਵਾਦ ਦੇ ਪੂਰੇ ਕਾਲੀ ਹਨੇ ਦੌਰ ਦੇ ਵਿੱਚ ਲੰਘਿਆ। ਸੋ ਪੰਜਾਬੀਆਂ ਨੇ ਉਸ ਨੂੰ ਆਪਣੇ ਪਿੰਡੇ ਤੇ ਹੰਢਾਇਆ ਹੈ ਨਾ। ਸੋ ਪਿਛਲੇ ਸਮੇਂ ਦੇ ਵਿੱਚ ਲੇਟੈਸਟ ਐਗਜ਼ਾਮਪਲ ਆਪਾਂ ਦੇਖਦੇ ਹਾਂ ਕਿਸਾਨ ਅੰਦੋਲਨ ਦੀ ਐਗਜ਼ਾਮਪਲ, ਕਿਉਂਕਿ ਅਸੀਂ ਦੇਖ ਰਹੇ ਸੀਗੇ ਉੱਥੇ ਜਿਹੜੇ ਕਿਸਾਨ ਲੀਡਰ ਸੀਗੇ ਉਹ ਬਾਰ-ਬਾਰ ਇੱਕ ਗੱਲ ਕਹਿੰਦੇ ਸੀਗੇ ਕਿ ਬਲਵੀਰ ਸਿੰਘ ਰਾਜੇਵਾਲ ਹੋਣੀ ਇਹ ਗੱਲ ਬਹੁਤ ਵਾਰ ਸਟੇਜ ਤੇ ਕਹਿੰਦੇ ਸੀਗੇ ਕਿ ਜੇ ਅਸੀਂ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਲੜਾਂਗੇ ਤਾਂ ਜਿੱਤ ਸਾਡੀ ਹੋਏਗੀ, ਜੇ ਅਸੀਂ ਵਾਇਲੈਂਟ ਹੋਵਾਂਗੇ ਤਾਂ ਜਿੱਤ ਸਰਕਾਰ ਦੀ ਹੋਏਗੀ। ਸੋ ਉੱਥੇ ਵੀ ਛੱਬੀ ਜਨਵਰੀ ਨੂੰ ਜਿਸ ਤਰ੍ਹਾਂ ਅੰਦੋਲਨ ਵਾਇਲੈਂਟ ਹੋਇਆ ਔਰ ਕਈ ਵਾਰ ਫਿਰ ਉਹ ਉਹ ਤੋਂ ਬਾਅਦ ਜਿਵੇਂ ਅੰਦੋਲਨ ਦੇ ਉੱਤੇ ਹਮਲੇ ਕਰਵਾਏ ਗਏ ਲੋਕਾਂ ਨੂੰ ਭੇਜ ਕੇ ਜੀ ਕਿ ਜੀ ਲੋਕਲ ਲੋਕ ਹੈ, ਉਸ ਹੁੰਦੇ ਕੌਣ ਸੀਗੇ, ਉਹ ਕੁਛ ਹਿੰਦੂਤਵੀ ਸੰਗਠਨ ਜਿਹੜੇ ਸੀਗੇ ਉਹ ਇਕੱਠੇ ਹੋ ਕੇ ਆ ਜਾਂਦੇ ਸੀਗੇ, ਪੱਥਰਬਾਜ਼ੀ ਕਰਦੇ ਸੀਗੇ ਕੈਂਪਾਂ ਦੇ ਉੱਤੇ, ਕਿਸਾਨਾਂ ਨੂੰ ਜਿਹੜਾ ਹੈ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਸੋ ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਹੁੰਦੀਆਂ। ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਇੱਕ ਸਹੀ, ਵਾਂਗਚੂ ਉਹਨਾਂ ਨੇ ਇੱਕ ਸਹੀ ਡਿਸੀਜਨ ਲਿਆ ਹੈ, ਕਿਉਂਕਿ ਜਿਵੇਂ ਅਸੀਂ ਜਿਹੜੇ ਸਾਡੇ ਗੱਤਕਾ ਖੇਡਦੇ ਨਿਹੰਗ ਹੈ ਨਾ, ਉਹ ਕਰਦੇ ਹੁੰਦੇ ਕਿ ਪਹਿਲਾਂ ਜਿਹੜਾ ਹੈ ਤੁਸੀਂ ਪਿੱਛੇ ਹਟੋ, ਸਿਚੁਏਸ਼ਨ ਨੂੰ ਜਿਹੜੀ ਹੈ ਉਹ ਵਾਚ ਕਰੋ ਤੇ ਫਿਰ ਅਟੈਕ ਕਰੋ, ਹੈ ਨਾ, ਫਿਰ ਅੱਗੇ ਵਧੋ।
ਜੀ।
ਸੋ ਇਹ ਜਿਹੜੀ ਹੈ ਪੈਂਤੜੇਬਾਜ਼ੀ ਸੰਘਰਸ਼ਾਂ ਦੀ ਹੁੰਦੀ ਹੈ।
ਹੂੰ।
ਸੋ ਉਹਨਾਂ ਇਹ ਕਿਉਂਕਿ ਜਿਹੜੇ ਪੋਲੀਟੀਕਲ ਇਸ ਤਰ੍ਹਾਂ ਦੇ ਸੰਘਰਸ਼ ਹੁੰਦੇ ਆ, ਉਸ ਦਾ ਜਿਹੜਾ ਡਿਸੀਜਨ ਹੈ ਉਹ ਇਸ ਇਸ ਤਰ੍ਹਾਂ ਨਹੀਂ ਹੁੰਦਾ ਕਿ ਕੱਲ੍ਹ ਨੂੰ ਜਾਂ ਪਰਸੋਂ ਨੂੰ ਰਿਜ਼ਲਟ ਆ ਜਾਏ, ਕਈ ਵਾਰ ਉਹਨਾਂ ਨੂੰ ਸਾਲ ਵੀ ਲੱਗ ਜਾਂਦੇ ਆ।
ਹੂੰ।
ਸੋ ਉਸੇ ਤਰ੍ਹਾਂ ਜਿਹੜੇ ਵਾਂਗਚੂ ਹੁਣਾਂ ਨੇ ਆਪਣਾ ਜਿਹੜਾ ਪ੍ਰੋਟੈਸਟ ਹੈ ਉਹਨੂੰ ਜਿਹੜਾ ਹੈ ਖਤਮ ਕਰਨ ਦਾ ਐਲਾਨ ਕਰ ਦਿੱਤਾ ਤੇ ਪੰਦਰਾਂ ਦਿਨ ਤੋਂ ਜਿਹੜੀ ਉਹਨਾਂ ਦੀ ਭੁੱਖ ਹੜਤਾਲ ਚੱਲ ਰਹੀ ਸੀਗੀ ਉਹਨੂੰ ਉਹਨਾਂ ਨੇ ਖਤਮ ਕਰ ਦਿੱਤਾ।
ਜੀ। ਹੂੰ। ਜੀ ਸਰ, ਪੰਜਾਬ ਦੇ ਮੰਤਰੀ ਮੰਡਲ ਦੀ ਬੈਠਕ ਹੋਈ ਹੈ, ਉਹਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਾਂ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਕੀ ਅਹਿਮ ਫੈਸਲੇ ਹੋਏ ਨੇ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂ, ਇਹ ਜਿਹੜੀ ਅੱਜ ਦੀ ਬੈਠਕ ਹੈ ਉਹ ਕਾਫੀ ਅਹਿਮ ਮੰਨੀ ਜਾ ਰਹੀ ਸੀਗੀ, ਕਿਉਂਕਿ ਸਰਕਾਰ ਨੇ ਛੱਬੀ ਤੋਂ ਉਨੱਤੀ ਤੱਕ ਇੱਕ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ, ਜਿਸ ਦੇ ਵਿੱਚ ਸਮਝਿਆ ਜਾ ਰਿਹਾ ਕਿ ਜਿਹੜੇ ਹੜ੍ਹਾਂ ਦੇ ਵਿੱਚ ਮੁਆਵਜ਼ਾ ਦਿੱਤਾ ਜਾਣਾ ਉਸ ਨੂੰ ਲੈ ਕੇ ਜਿਹੜਾ ਸਰਕਾਰ ਚਾਹੁੰਦੀ ਹੈ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਐਸ ਡੀ ਆਰ ਐਫ ਦੇ ਤਹਿਤ ਜਾਂ ਮੁਆਵਜ਼ਾ ਪੰਜਾਬ ਸਰਕਾਰ ਦੀਆਂ ਮੁਆਵਜ਼ਾ ਦੇਣ ਵਾਲੇ ਜਿਹੜੇ ਨਿਯਮ ਹੈ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ।
ਜੀ। ਹੂੰ। ਜੀ। ਹੂੰ। ਜੀ। ਹੂੰ।
ਸੋ ਉਹ ਸੋਧ ਜਿਹੜੀ ਹੈ, ਜਦੋਂ ਤੁਸੀਂ ਕਾਨੂੰਨ ਦੇ ਰੂਪ ਦੇ ਵਿੱਚ ਕੋਈ ਸੋਧ ਕਰਨੀ ਹੈ ਤਾਂ ਉਹ ਵਿਧਾਨ ਸਭਾ ਜਿਹੜੀ ਹੈ ਉਹ ਕਰਦੀ ਹੈ।
ਹੂੰ। ਜੀ ਬਿਲਕੁਲ।
ਸੋ ਉਹ ਵਿਧਾਨ ਸਭਾ ਦੇ ਵਿੱਚ ਜਾਂਦਾ। ਸੋ ਇਸ ਤਰ੍ਹਾਂ ਮੰਨਿਆ ਜਾ ਰਿਹਾ ਕਿ ਇਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਇਹ ਇਸ ਇਸ ਲਈ ਹੋ ਰਿਹਾ, ਔਰ ਇਹ ਸਮਝਿਆ ਜਾ ਰਿਹਾ ਸੀ ਕਿ ਅੱਜ ਦੀ ਜਿਹੜੀ ਬੈਠਕ ਹੈ ਉਹਦੇ ਵਿੱਚੋਂ ਸਰਕਾਰ ਜਿਹੜੀ ਹੈ ਉਹਦੇ ਬਾਰੇ ਕੋਈ ਫੈਸਲਾ ਲਏਗੀ, ਪਰ ਇਹ ਜਿਹੜੀ ਕੈਬਨਿਟ ਦੀ ਬੈਠਕ ਹੈ ਉਹਦੇ ਵਿੱਚ ਜੋ ਗੱਲਬਾਤ ਹੋਈ ਹੈ ਉਹ ਕੋਈ ਖਾਸ ਇਸ ਸਬਜੈਕਟ ਦੇ ਉੱਤੇ ਉਹਦੇ ਬਾਰੇ ਨਹੀਂ ਦੱਸਿਆ ਗਿਆ।
ਹੂੰ। ਹੂੰ।
ਜਦੋਂ ਹਰਪਾਲ ਸਿੰਘ ਚੀਮਾ ਹੋਣੀ ਇਹਦੇ ਬਾਰੇ ਪ੍ਰੈਸ ਕਾਨਫਰੰਸ ਕੀਤੀ ਤਾਂ ਉਹ ਉਹਨਾਂ ਨੇ ਦੱਸਿਆ ਕਿ ਸਾਧੂ ਸਿੰਘ ਧਰਮਸੋਤ ਜਿਹੜੇ ਸਾਬਕਾ ਮੰਤਰੀ ਹੈ ਉਹਨਾਂ ਦੇ ਉੱਤੇ ਜਿਹੜਾ ਹੈ ਕੇਸ ਚਲਾਉਣ ਦੀ ਜਿਹੜੀ ਪ੍ਰਵਾਨਗੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ।
ਜੀ। ਹੂੰ।
ਸੋ ਇੱਕ ਤਾਂ ਇਹ ਫੈਸਲਾ ਹੈ, ਦੂਜਾ ਜਿਹੜਾ ਪੰਚਾਇਤੀ ਜ਼ਮੀਨਾਂ ਪਗਡੰਡੀਆਂ ਰਸਤਿਆਂ ਨੂੰ ਜਿਹੜਾ ਰੋਕਿਆ ਗਿਆ ਉਹ ਉਹਨਾਂ ਨੂੰ ਛੁਡਾਉਣ ਬਾਰੇ ਜਿਹੜਾ ਹੈ ਡਿਸੀਜਨ ਆਇਆ।
ਜੀ।
ਸੋ ਇਸ ਤਰ੍ਹਾਂ ਦੇ ਜਿਹੜੇ ਔਰ ਜੀ ਐਸ ਟੀ ਦੇ ਉੱਤੇ ਜਿਹੜੀਆਂ ਜਿਹੜਾ ਕੇਂਦਰ ਨੇ ਹੁਣ ਪਾਸ ਕੀਤਾ, ਉਸੇ ਤਰ੍ਹਾਂ ਕਿਉਂਕਿ ਸਟੇਟ ਨੇ ਵੀ ਕਰਨਾ, ਸਟੇਟ ਦੇ ਟੈਕਸ ਹੁੰਦੇ ਆ ਤੇ ਉਸ ਸਟੇਟ ਨੇ ਵੀ ਉਹਨਾਂ ਨੂੰ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਹੈ।
ਜੀ ਜੀ। ਜੀ ਜੀ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਅੱਜ ਦੀ ਬੈਠਕ ਦੇ ਵਿੱਚ ਸਾਹਮਣੇ ਆਈਆਂ। ਹੜ੍ਹਾਂ ਦੇ ਨਾਲ ਸਪੈਸੀਫਿਕਲੀ ਮੁਆਵਜ਼ਾ ਦੇਣ ਬਾਰੇ ਕੋਈ ਬਹੁਤੀ ਕੋਈ ਜਾਣਕਾਰੀ ਸਾਹਮਣੇ ਜਿਹੜੀ ਹੈ ਉਹ ਨਹੀਂ ਆਈ।
ਜੀ, ਸੋ ਧੰਨਵਾਦ ਲਾਲੀ ਜੀ।
ਸ਼ੁਕਰੀਆ।
ਸੋ ਇਹ ਸੀ ਅੱਜ ਦੀ ਚਰਚਾ ਤੇ ਕੱਲ੍ਹ ਨੂੰ ਫਿਰ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਅਹਿਮ ਮੁੱਦਿਆਂ ਦੇ ਨਾਲ। ਧੰਨਵਾਦ।